ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਲੈ ਕੇ ਆਏ ਹਾਂ ਦੁੱਧ ਵਧਾਉਣ ਤੇ। ਜਿਵੇਂ ਕਿ ਆ ਤੁਸੀਂ ਮੇਰੇ ਤਿੰਨ ਚੈਨਲ ਵੇਖਦੇ ਹੋ, ਦੁੱਧ ਵਧਾਉਣ ਦੇ ਉੱਤੇ ਬਹੁਤ ਮੇਰੀਆਂ ਵੀਡੀਓ ਨੂੰ ਭਰਪੂਰ ਹੰਗਾਰਾ ਦਿੱਤਾ। ਉਹ ਮੇਰੇ ਚੈਨਲ ਵੇਖਣ ਵਾਲਿਆਂ ਨੂੰ, Gurlabh Singh Bathinda ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ। ਹੁਣ ਆਪਾਂ ਲੈ ਕੇ ਅੱਗੇ ਕਣਕ ਦਾ ਦਲੀਆ। ਕਣਕ ਦਾ ਦਲੀਆ ਵੀ ਕਹਿੰਦੇ ਆ, ਜਿਵੇਂ ਸਾਡੇ ਬਠਿੰਡੇ ਦੀ ਬੈਲਟ ਆ ਗਈ, ਇਹ ਲੇਟੀ ਵੀ ਕਹਿ ਦਿੰਦੇ ਆਗੇ। ਇਹ ਚੀਜ਼ ਭਾਈ ਇੱਕੋ ਆ, ਅਲੱਗ-ਅਲੱਗ ਏਰੀਆ ਦੇ ਵਿੱਚ ਅਲੱਗ-ਅਲੱਗ ਇਸ ਨੂੰ ਬੋਲਿਆ ਜਾਂਦਾ ਹੈ। ਇਹ ਲੇਟੀ ਜਿਹੜੀ ਆਪਾਂ ਕਣਕ ਦਾ ਦਲੀਆ ਹੈ, ਆਪਾਂ ਇੱਕ ਮੈਂ ਹੋਰ ਵਿਸਤਾਰ ਦੇ ਵਿੱਚ ਤੁਹਾਨੂੰ ਦੱਸ ਦਿੰਦਾ ਹੈਗਾ। ਇਹ ਪਸ਼ੂ ਨੂੰ ਜਦੋਂ ਕਮ ਸੇ ਕਮ ਵੀ ਪੰਦਰਾਂ ਵੀਹ ਦਿਨ ਹੋ ਜਾਣ, ਉਦੋਂ ਆਪਾਂ ਇਹਨੂੰ ਸਟਾਰਟ ਕਰਨਾ ਹੈ। ਜਦੋਂ ਪਸ਼ੂ ਦਾ ਕੜ ਚੱਲ ਪਏ, ਜਦੋਂ ਪਸ਼ੂ ਦਾ ਕੜ ਚੱਲ ਪਿਆ ਨਾ, ਉਦੋਂ ਮਤਲਬ ਪੰਦਰਾਂ ਦਿਨ ਦੇ ਸਟਾਰਟ ਤੁਸੀਂ ਕਰ ਦਿਓ। ਜੇ ਤੁਸੀਂ ਵਧੀਆ ਤਰੀਕੇ ਦੇ ਉੱਤੇ ਲੇਟੀ ਪਾਉਣੀ ਹੈ, ਜਿਵੇਂ ਕਿ ਮੇਰਾ ਤਜਰਬਾ, ਮੈਂ ਹਰ ਵਾਰੀ ਇਹ ਲੇਟੀ ਬਣਾ ਕੇ ਆਪਦੇ ਪਸ਼ੂਆਂ ਨੂੰ ਦਿੰਦਾ। ਮੇਰਾ ਤਾਂ ਬਹੁਤ ਪਿੱਟ ਔਰ ਦੁੱਧ ਵਧਾਉਣ ਵਾਲਾ ਔਰ ਪੂਰਾ ਤਜਰਬੇਦਾਰ। ਮੇਰੇ ਕੋਲੇ ਤਾਂ ਛੋਟੀ ਚੱਕੀ ਰੱਖੀ ਵੀ ਹੈ ਇੱਕ, ਹੱਥੀਂ ਭਾਈ ਇਹਨੂੰ ਹਾਲੋਂ ਅਲਸੀ ਬੀਜ ਬੰਦ ਨੂੰ ਲਿਆ ਕੇ ਤੇ ਮੈਂ ਤਾਂ ਪੀਹ ਲੈਣਾ ਹੁੰਦਾ ਹੈਗਾ, ਪੀਹ ਕੇ ਮੈਂ ਫੇਰ ਬਣਾਉਣਾ ਹੈ। ਮੈਂ ਤਾਂ ਇਹਦੇ ਵਿੱਚ ਨਾਲ ਪੀਂਦਾ ਪੀਂਦਾ ਇੱਕ ਮੁੱਠੀ ਨਾਲ ਸਰ੍ਹੋਂ ਦੀ ਵੀ ਪਾ ਲੈਂਦਾ ਹੈਗਾ। ਐਨ ਪੂਰਾ ਰੀਝਾਂ ਦੇ ਨਾਲ ਬਣਾ ਕੇ ਮੈਂ ਦਲੀਆ ਜਦੋਂ ਲੇਟੀ ਦਿੰਦਾ ਹੈਗਾ, ਮੇਰਾ ਤਾਂ ਬਹੁਤ ਵਧੀਆ ਪਰਤਿਆਇਆ ਵਾ ਆਪਦਾ ਦੁੱਧ ਦੇ ਵਾਸਤੇ ਆ ਮਨਪਸੰਦ। ਇਹ ਇਹ ਅੱਜ ਦੀ ਵੀਡੀਓ ਆ ਮੇਰੀ ਤਾਂ ਖਾਸ ਕਰਕੇ ਮੇਰੇ ਵੀਰ ਵੇਖਣਗੇ, ਜਿਹੜਾ ਮੇਰਾ ਇਹ ਤਜਰਬਾ ਕਰਨਗੇ ਆਹ ਵਾਲੀ ਵੀਡੀਓ ਦੁੱਧ ਵਧਾਉਣ ਤੇ, ਮੈਂ ਕਹਿਣਾ ਹੈਗਾ ਭਰਪੂਰ ਦੁੱਧ ਵਧੂਗਾ ਜੀ। ਮੇਰੇ ਮੁਤਾਬਕ ਦੇ ਦਿਓ, ਕਮ ਸੇ ਕਮ ਵੀ ਦਿਓ, ਜਿਵੇਂ ਦੁੱਧ ਵਾਲਾ ਪਸ਼ੂ ਆ ਉਹਨੂੰ ਚਾਰ ਪੰਜ ਮਹੀਨੇ ਮਤਲਬ ਤੁਸੀਂ ਦਿਓ। ਕਿਉਂ ਇਹ ਵੀਡੀਓ ਮੈਂ ਪਹਿਲਾਂ ਨਹੀਂ ਪਾਈ, ਮੈਂ ਪਾਉਣਾ ਹੈਗਾ ਗਰਮੀ ਸਰਦੀ ਤੇ ਵੀਡੀਓ ਵੀ। ਗਰਮੀ ਆ ਤਾਂ ਮੈਂ ਉਹੋ ਜਿਹੀਆਂ ਚੀਜ਼ਾਂ ਦੁੱਧ ਵਧਾਉਣ ਤੇ ਦਿੰਦਾ, ਸਰਦੀ ਆ ਤਾਂ ਮੈਂ ਉਹੋ ਜਿਹੀਆਂ ਚੀਜ਼ਾਂ। ਜਿਵੇਂ ਹੁਣ ਮਤਲਬ ਆਪਣੀ ਭਾਦੋਂ ਗਈ, ਪੰਦਰਾਂ ਤਰੀਕ ਨੂੰ ਭਾਦੋਂ ਆਪਣੀ ਖਤਮ ਹੋ ਜੂਗੀ, ਠੀਕ ਆ। ਹੁਣ ਅਗਲੇ ਮਹੀਨੇ ਜਿਹੜੇ ਆਉਣਗੇ ਮਾਰਚ ਦੇ ਤੱਕ ਸਾਰੇ ਠੰਡੇ ਆਉਣਗੇ। ਅਪ੍ਰੈਲ ਤੱਕ ਮੈਂ ਵੀਡੀਓ ਸਾਰੀਆਂ ਤੁਹਾਨੂੰ ਗਰਮ ਜੜੀਆਂ ਬੂਟੀਆਂ ਦੀਆਂ ਪਾ ਪਾ ਕੇ ਦੱਸੂਗਾ। ਉਹਨਾਂ ਜੜੀਆਂ ਬੂਟੀਆਂ ਦੇ ਨਾਲ ਤੁਸੀਂ ਦੁੱਧ ਵਧਾਓ ਔਰ ਮੇਰੀਆਂ ਵੀਡੀਓ ਵੇਖੋ ਤੇ ਤੁਹਾਡਾ ਵੇਖਣ ਵਾਲਿਆਂ ਦਾ ਧੰਨਵਾਦ। ਆ ਜਾਈਏ ਹੁਣ ਆਪਾਂ ਅੱਜ ਦੇ ਟੌਪਿਕ ਤੇ। ਹੁਣ ਆਪਾਂ ਕੀ ਲੈਣਾ? ਕਣਕ ਦਾ ਦਲੀਆ ਇੱਕ ਕਿਲੋ। ਇਹਨੂੰ ਭਾਈ ਥੋੜਾ ਮੋਟਾ ਦਲਾ ਕੇ ਲਿਆਓ ਜਦੋਂ ਮਸ਼ੀਨ ਤੇ ਜਾਂਦੇ ਹੋ, ਬਰੀਕ ਇਹਨੂੰ ਤੁਸੀਂ ਨਾ ਦਲਾਓ। ਬਰੀਕ ਦਲਾਉਣ ਦੇ ਵਿੱਚ ਹਾਜ਼ਮ ਆਉਣ ਦੇ ਉੱਤੇ ਬਹੁਤ ਪਸ਼ੂ ਤੇ ਫਰਕ ਪੈਂਦਾ, ਪਸ਼ੂ ਨੂੰ ਅਗਾਲੇ ਵਿੱਚ ਜ਼ੋਰ ਲਾਉਣਾ ਪੈਂਦਾ ਤੇ ਚਕਨਾਈ ਇਹਦੇ 'ਚ ਵੱਧ ਜਾਂਦੀ ਆ। ਮੋਟਾ ਦਲਾਓਗੇ ਤਾਂ ਚਕਨਾਈ ਇਹਦੇ 'ਚ ਘਟ ਜੂਗੀ। ਫਿਰ ਕੀ ਕਰਨੀ ਆ? ਹਾਲੋ ਘਰੇ ਲਿਆ ਕੇ ਰੱਖ ਲਓ ਭਾਈ। ਮੇਰੇ ਹਿਸਾਬ ਦੇ ਨਾਲ ਤਾਂ ਪੰਜ ਕਿਲੋ ਹਾਲੋਂ ਲਿਆ ਕੇ ਘਰੇ ਰੱਖੋ, ਪੰਜ ਕਿਲੋ ਹਲ ਅਲਸੀ ਘਰੇ ਲਿਆ ਕੇ ਰੱਖੋ। ਉਦੋਂ ਅੱਧੀ ਮਾਤਰਾ ਦੇ ਵਿੱਚ ਇਹ ਮਤਲਬ ਆਪਾਂ ਲਿਆ ਕੇ ਰੱਖੋ ਬੀਜ ਬੰਦ। ਬੀਜ ਬੰਦ ਜਿਵੇਂ ਹੁਣ ਆਪਾਂ ਇੱਥੇ ਦਿੱਤੇ ਆਗੇ, ਇੱਥੇ ਆਪਾਂ ਇਹਦੇ 'ਚ ਪੱਚੀ ਗ੍ਰਾਮ ਵੀ ਪਾ ਸਕਦੇ ਆਂਗੇ ਬੀਜ ਗ੍ਰਾਮ ਬੀਜ ਬੰਦ। ਇਹ ਮਤਲਬ ਅੱਧੀ ਮਾਤਰਾ ਦੇ ਵਿੱਚ ਤੁਸੀਂ ਲੈ ਆਓ, ਲਿਆ ਕੇ ਮਿਕਸ ਕਰਕੇ ਇੱਕ ਪੀਪੀ ਦੇ ਵਿੱਚ ਭਰ ਕੇ ਰੱਖ ਲਓ। ਉਹਦੇ ਤੋਂ ਆਪਾਂ ਕੀ ਕਰਨਾ ਹੈਗਾ, ਇਹਨੂੰ ਘਰੇ ਛੋਟੀ ਚੱਕੀਆਂ ਲਿਆਓ, ਪੰਜ ਸੌ ਰੁਪਈਏ ਦੀ ਸੱਤ ਸੌ ਦੀ ਚੱਕੀ ਮਿਲ ਜਾਂਦੀ ਆ। ਇਹਨੂੰ ਪੀਹ ਕੇ ਤੁਸੀਂ ਤਿਆਰ ਕਰ ਲਓ ਘਰੇ। ਉਹਦਾ ਆਪਾਂ ਕੀ ਕਰਨਾ, ਪੰਜਾਹ ਪੰਜਾਹ ਗ੍ਰਾਮ, ਜਿਵੇਂ ਡੇਢ ਸੌ ਗ੍ਰਾਮ ਹੋ ਗਿਆ, ਡੇਢ ਸੌ ਗ੍ਰਾਮ ਆਪਾਂ ਉਹਦੇ ਵਿੱਚ ਲੈ ਕੇ ਲੇਟੀ ਉਬਲਦੀ ਵਿੱਚ ਉਦੋਂ ਤੁਸੀਂ ਭਾਈ ਪਾ ਲਓ। ਇਹਦੇ ਵਿੱਚ ਕੀ ਕਰਨਾ ਹੈਗਾ, ਆਪਾਂ ਗੁੜ ਪਾ ਲਓ, ਕਿਲੋ ਆਪਾਂ ਲੇਟੀ ਪਾ ਲਓ, ਪਾਣੀ ਲੋੜ ਮੁਤਾਬਕ ਪਾ ਲਿਓ। ਉਹ ਮੈਂ ਕਿਹਾ ਕਿਉਂ ਹਰੇਕ ਵੀਰ ਭਰਾ ਨੂੰ ਪਾਉਣ ਦੀ, ਬੀਬੀਆਂ ਬਣਾਉਂਦੀਆਂ ਲੇਟੀ ਆਪਣੇ, ਕਈ ਬਾਈ ਲੇਟੀ ਬਣਾਉਂਦੇ ਹੈਗੇ, ਉਹ ਆਪਦੀ ਲੋੜ ਮੁਤਾਬਕ ਪਾਣੀ ਪਾ ਲਿਓ। ਕਿਲੋ ਦੇ ਮਗਰ ਤੁਸੀਂ ਢਾਈ ਸੌ ਗ੍ਰਾਮ ਗੁੜ ਪਾ ਦਿਓ ਤੇ ਡੇਢ ਸੌ ਤੋਂ ਦੋ ਸੌ ਗ੍ਰਾਮ ਦੇ ਉੱਤੇ ਇਹ ਤਿੰਨੇ ਚੀਜ਼ਾਂ ਹਾਲੋਂ, ਅਲਸੀ ਤੇ ਬੀਜ ਬੰਦ ਪੀਹ ਕੇ ਰੱਖ ਲਓ, ਉਹ ਤੁਸੀਂ ਇਹਦੇ ਵਿੱਚ ਪਾ ਦਿਓ। ਜਦੋਂ ਤੁਸੀਂ ਇਹਦੇ ਵਿੱਚ ਪਾ ਦਿਓਗੇ, ਇਹ ਸਾਰਾ ਦਿਨ ਉਬਲਦੀ ਰਹੂਗੀ ਲੇਟੀ। ਇੱਕ ਇਹ ਬਹੁਤ ਮਤਲਬ ਪ੍ਰਸ਼ਾਦ ਦੀ ਤਰ੍ਹਾਂ ਬਣੂਗੀ ਇਹ ਭਾਈ ਲੇਟੀ, ਦੂਜੀ ਲੇਟੀ ਵਾਂਗੂ ਨਹੀਂ ਬਣਦੀਗੀ। ਇਹਨੂੰ ਮਤਲਬ ਘੋਲ ਘਾਲ ਕੇ ਪਾਉਣ ਦੀ ਨਹੀਂ ਲੋੜ, ਜਿਵੇਂ ਦੂਜੀ ਲੇਟੀ ਨੂੰ ਪਤਲੀ ਕਰਕੇ ਆਪਾਂ ਕਹੋ ਪਾਓ। ਜਿਵੇਂ ਆਪਾਂ ਸ਼ਹਿਰ ਵਾਲੇ ਡੈਰੀਆਂ ਵਾਲੇ ਲੇਟੀ ਪਾਉਂਦੇ ਆ, ਉਹ ਕਣਕ ਦੀ ਲੇਟੀ ਪਾਉਂਦੇ ਆ ਵਾਲ ਕੇ ਪਤਲੀ ਕਰਕੇ ਔਰ ਪਾਣੀ ਦੇ ਵਿੱਚ ਤੂੜੀ ਤੇ ਸਿੱਟ ਦਿੰਦੇ ਆ, ਗਬਲ ਗਬਲ ਪਸ਼ੂ ਖਾ ਜਾਂਦਾ। ਇਹ ਲੇਟੀ ਬਣੂਗੀ ਭਾਈ ਪ੍ਰਸ਼ਾਦ ਵਾਂਗੂ ਔਰ ਪੂਰੀ ਵਧੀਆ ਬਣੂਗੀ। ਇਹ ਥੋੜੀ ਕੋਸਟਲੀ ਵੀ ਪਊਗੀ। ਜਿਵੇਂ ਆਪਾਂ ਕਹੀਏ ਵੀ ਇਹ ਜੇ ਆਈਟਮਾਂ ਥੋੜੀਆਂ ਪੰਸਾਰੀ ਤੋਂ ਆਉਣਗੀਆਂ, ਕੋਈ ਸੌ, ਸਵਾ ਸੌ, ਡੇਢ ਸੌ ਰੁਪਏ ਕਿਲੋ ਦੇ ਕਰੀਬ ਕਰੀਬ ਇਹ ਹੈਗੀਆਂ ਗੀਆਂ ਮਤਲਬ। ਤੇ ਅਗਰ ਦੁੱਧ ਬਹੁਤ ਵਧਾਉਣਗੀਆਂ ਔਰ ਬਹੁਤ ਵਧੀਆ ਇਹ ਅੱਜ ਦਾ ਇਹ ਰਿਜ਼ਲਟ ਆ ਆਪਣਾ ਵੀਡੀਓ ਬਣਾਉਣ ਦਾ। ਇਹ ਅਗਰ ਤੁਸੀਂ ਮੇਰੇ ਮੁਤਾਬਕ ਬਣਾ ਕੇ ਮੇਰੇ ਮੁਤਾਬਕ ਪਾਤੀ, ਇੱਕ ਨੋਟ ਇਹ ਕਰ ਲਓ ਵੀ ਦਸ ਪੰਦਰਾਂ ਦਿਨਾਂ ਤੋਂ ਪਸ਼ੂ ਸੂਏ ਨੂੰ ਮਤਲਬ ਹੋ ਜਾਣ ਦਿਓ। ਉਹ ਜਦੋਂ ਇਹ ਤੁਸੀਂ ਲੇਟੀ ਪਾਉਣ ਲੱਗ ਗਏ, ਹਾਲੋਂ ਅਲਸੀ ਆ ਜਿਹੜੀ, ਇਹ ਅੰਦਰ ਕੋਈ ਵੀ ਲਾਗ ਲੱਗੀ ਵੀ ਆ, ਕੋਈ ਤੁਹਾਡੇ ਜੇਰ ਰਹੀ ਵੀ ਆ, ਜਾਂ ਮੈਲਾ ਨਹੀਂ ਚੱਲਿਆ, ਪਸ਼ੂ ਦਾ ਕੜ ਨਹੀਂ ਚੱਲਿਆਗਾ, ਕੋਈ ਕਿਸਮ ਦੀ ਪਾਕ ਰਾਧ ਕੋਈ ਵੀ ਅੰਦਰ ਪਸ਼ੂ ਦੇ ਡਿਲੀਵਰੀ ਮੌਕੇ ਰਹੀ ਆ, ਇਹ ਤਿੰਨੇ ਚੀਜ਼ਾਂ ਨੇ ਤਾਂ ਭਾਈ ਤੁਹਾਨੂੰ ਬਿਲਕੁਲ ਓਕੇ ਕਰ ਦੇਣਾ ਹੈਗਾ। ਇਹ ਤਿੰਨਾਂ ਨੇ, ਹਾਲੋ ਨੇ, ਅਲਸੀ ਨੇ, ਬੀਜ ਬੰਦ ਨੇ, ਇਹਨੇ ਮਤਲਬ ਬਿਲਕੁਲ ਓਕੇ ਕਰ ਦੇਣਾ ਹੈਗਾ। ਜਦੋਂ ਓਕੇ ਕਰ ਦੇਣਾ, ਤੁਹਾਡਾ ਆਟੋਮੈਟਿਕ ਪਸ਼ੂ ਦੁੱਧ 'ਤੇ ਆ ਜਾਊਗਾ, ਦੁੱਧ 'ਤੇ ਆਊਗਾ। ਤੇ ਔਰ ਵਧੀਆ ਕਮ ਸੇ ਕਮ ਵੀ ਇਹਨੂੰ ਢਾਈ ਤੋਂ ਤਿੰਨ ਮਹੀਨੇ ਤੁਸੀਂ ਜ਼ਰੂਰ ਪਾਓ ਸੱਜਰ ਸੂਏ ਪਸ਼ੂ ਨੂੰ, ਮੈਂਹ ਹੋਵੇ ਚਾਹੋ ਗਾਂ ਹੋਵੇ, ਕਿਸੇ ਨੂੰ ਵੀ ਪਾ ਸਕਦੇ ਹੋ ਭਾਈ। ਬਹੁਤ ਵਧੀਆ ਇਹ ਇਹਦਾ ਰਿਜ਼ਲਟ ਆ ਸੌ ਪਰਸੈਂਟ। ਔਰ ਮੇਰੇ ਤਾਂ ਇਹ ਮਨਪਸੰਦ ਦੀ ਆ ਤੇ ਮੈਂ ਤਾਂ ਹਰ ਵਾਰੀ ਇਹੋ ਹੀ ਇਹ ਤੁਹਾਨੂੰ ਜਿਵੇਂ ਅੱਗੇ ਦੱਸਿਆ ਹੈ, ਪਾ ਕੇ ਬਣਾਉਣਾ ਹੀ ਬਣਾਉਣਾ। ਜਦੋਂ ਮੇਰਾ ਪਸ਼ੂ ਸੂ ਪਿਆ ਤੇ ਮੈਂ ਤਾਂ ਬਿਲਕੁਲ ਨਾਲ ਦੀ ਨਾਲ ਸੂਏ ਵੇ ਪਸ਼ੂ ਨੂੰ ਇਹ ਦੋ ਢਾਈ ਮਹੀਨੇ ਇਹ ਦਿੰਨਾ ਹੈ। ਅੱਜ ਦੀ ਆਪਾਂ ਲੇਟੀ ਬਣਾਈ ਬਹੁਤ ਵਧੀਆ, ਮਤਲਬ ਦੇਸੀ ਜੜੀਆਂ ਬੂਟੀਆਂ ਦੇ ਉੱਤੇ, ਔਰ ਥੋੜ੍ਹੀ ਜਿਹੀ ਮਿਹਨਤ ਕਰਨ ਦੀ ਲੋੜ ਆ। ਅਗਰ ਦੁੱਧ ਤੁਸੀਂ ਜੇ ਤੁਹਾਡਾ ਪੰਦਰਾਂ ਸੋਲਾਂ ਕਿਲੋ ਵਾਲਾ ਪਸ਼ੂ ਵਾਲਾ ਹੈਗਾ ਤਾਂ ਉਹ ਦੋ ਢਾਈ ਕਿਲੋ ਤਿੰਨ ਕਿਲੋ ਦੁੱਧ ਨਾ ਵਧਿਆ ਤਾਂ ਤੁਸੀਂ ਮੈਨੂੰ ਕਹਿ ਦਿਓ, ਬਿਲਕੁਲ ਵਧੂਗਾ ਹੀ ਵਧੂਗਾ ਦੁੱਧ। ਜਿਹੜੇ ਮਰਜ਼ੀ ਨੂੰ ਪਾ ਦਿਓ ਭਾਈ, ਦੁੱਧ ਬਿਲਕੁਲ ਵਧੂਗਾ। ਲੇਟੀ ਪਾਓ ਤੁਸੀਂ ਅੱਜ ਦੀ ਇਹ ਬਣਾ ਕੇ। ਔਰ ਤੁਹਾਨੂੰ ਲੇਟੀ ਦੇ ਵਿਸਤਾਰ ਦੇ ਵਿੱਚ ਦੱਸਿਆ। ਵੀਡੀਓ ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।